ਗੁਰੂ ਗੋਬਿੰਦ ਸਿੰਘ ਜੀ ਅਤੇ ਕਲਯੁੱਗ ਦੀ ਮੁਲਾਕਾਤ ਵਾਲੀ ਸਾਖੀ ਵਿੱਚ ਦੱਸਿਆ ਜਾਂਦਾ ਹੈ ਕਿ ਗੁਰੂ ਸਾਹਿਬ ਦੇ ਸਮੇਂ ਕਲਯੁੱਗ ਆਪਣੇ ਦੁਸ਼ਟ ਪੱਖ ਰੂਪ ਵਿੱਚ ਪ੍ਰਗਟ ਹੋਇਆ ਅਤੇ ਗੁਰੂ ਜੀ ਨਾਲ ਮੁਲਾਕਾਤ ਕਰਕੇ ਆਪਣੀ ਤਾਕਤ ਅਤੇ ਹਾਲਾਤਾਂ ਬਾਰੇ ਦੱਸਦਾ ਹੈ। ਇਸ ਸਾਖੀ ਅਨੁਸਾਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਧਰਤੀ ਉੱਤੇ ਰੱਖਿਆ ਕਰਨ ਲਈ ਆਏ ਤਾਂ ਕਲਯੁੱਗ ਨੇ ਗੁਰੂ ਜੀ ਨੂੰ ਆ ਕੇ ਦੱਸਿਆ ਕਿ ਹੁਣ ਉਸ ਦਾ ਸਮਾਂ ਚੱਲ ਰਿਹਾ ਹੈ ਅਤੇ ਹੁਣ ਬੁਰਾਈਆਂ, ਪਾਪ, ਧੋਖਾ ਧੜੀ ਵਧੇਗਾ। ਕਲਯੁੱਗ ਨੇ ਅਰਦਾਸ ਕੀਤੀ ਕਿ ਉਸ ਦੀ ਭੂਮਿਕਾ ਹੈ ਤੇ ਲੋਕਾਂ ਨੂੰ ਪਾਪ ਕਰਨ ਲਈ ਆਸਾਨੀਆਂ ਹੋਣਗੀਆਂ। ਮੁਲਾਕਾਤ ਵਿੱਚ ਹੋਈ ਗੱਲਬਾਤ। ਕਲਯੁੱਗ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਕਿ ਹਰ ਇੱਕ ਮਨੁੱਖ ਨੂੰ ਵੱਖ-ਵੱਖ ਵਿਕਾਰਾਂ ਵਿੱਚ ਜਕੜ ਦੇਵਾਂਗਾ। ਕਲਯੁੱਗ ਨੇ ਗੁਰੂ ਜੀ ਨੂੰ ਕਿਹਾ ਕਿ ਉਸ ਦੇ ਸਮੇਂ ਵਿੱਚ ਜਿਹੜਾ ਵੀ ਨਾਮ ਜਪੇਗਾ ਉਹ ਬਚਿਆ ਰਹੇਗਾ, ਬਾਕੀ ਹਰ ਥਾਂ ਹਾਹਾਕਾਰ ਹੋਵੇਗਾ। ਕੇਵਲ ਉਹ ਮਨੁੱਖ ਵਿਕਾਰਾਂ ਤੋਂ ਬਚ ਸਕਦਾ ਹੈ ਜੋ ਘੋਰ ਕਲਯੁੱਗ ਵਿੱਚ ਵੀ ਪਰਮਾਤਮਾ ਦਾ ਨਾਮ ਉਚਾਰੇਗਾ। ਕਲਯੁੱਗ ਨੇ ਕਿਹਾ ਕਿ ਹਰ ਇੱਕ ਮਨੁੱਖ ਦੀ ਸੋਚ ਅਜਿਹੀ ਹੋ ਜਾਵੇਗੀ ਕਿ ਉਹ ਵਿਕਾਰਾਂ ਵੱਲ ਆਪਣੇ ਆਪ ਖਿੱਚਿਆ ਜਾਵੇਗਾ। ਕਲਯੁੱਗ ਨੇ ਇਹ ਵੀ ਕਿਹਾ ਕਿ ਮੈਂ ਆਪਣੇ ਸਮੇਂ ਹਰ ਇਨਸਾਨ ਦੀਆਂ ਅੱਖਾਂ ਤੇ ਮੋਹ ਮਾਇਆ ਦੀਆਂ ਪੱਟੀਆਂ ਬੰਨ੍ਹ ਦੇਵਾਂਗਾ। ਕੇਵਲ ਉਹੀ ਇਨਸਾਨ ਬਚੇਗਾ ਜੋ ਪਰਮਾਤਮਾ ਦੇ ਗੁਣ ਗਾਇਨ ਕਰੇਗਾ।